ਮੈਨੂੰ ਐਡਮਿਸ਼ਨ ਦਾ ਕਹਿ ਕੇ ਮੈਨੂੰ ਨਾਲ ਲੈ ਗਏ ਉੱਥੇ ਕਾਲਜ, ਕਹਿੰਦੇ jagraon ਤੱਕ ਅੱਡੇ ਤੱਕ ਛੱਡ ਆਉਂਦੇ ਹਾਂ। ਫਿਰ ਬਾਅਦ 'ਚ ਮੈਨੂੰ ਉੱਥੇ ਜਿਹੜੀ ਜਗ੍ਹਾ ਮੈਂ ਜਾਣਦੀ ਨਹੀਂ ਸੀ, ਮੈਨੂੰ ਉੱਥੇ ਲੈ ਗਏ। ਫਿਰ ਉੱਥੇ ਜਾ ਕੇ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ। ਮੈਨੂੰ ਦੋਨੇ ਹੀ ਸੀਗੇ, ਪ੍ਰਭਜੋਤ ਅਤੇ ਹਰਜੋਤ, ਦੋਨਾਂ ਨੇ ਇੱਦਾਂ ਕੀਤਾ ਮੇਰੇ ਨਾਲ।
ਪਿੰਡ ਮੱਲਾ ਦੀ ਇੱਕ ਖਬਰ ਅਸੀਂ ਜਨਤਕ ਕਰਨ ਜਾ ਰਹੇ ਹਾਂ, ਜਿੱਥੇ 19 ਸਾਲਾ ਲੜਕੀ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਹੈਗਾ।
ਵੀ ਮਤਲਬ ਵੀ ਉਹਨੇ ਜੋ ਉਹਨੇ ਲਿਖਾਇਆ ਮੈਂ ਉਹ ਲਿਖਤਾ।
ਅੱਛਾ ਜੀ।
ਸੈਕੰਡਲੀ ਮਤਲਬ ਮੈਂ ਹੋਰ ਇਹ 'ਚ ਕੁਝ ਨਹੀਂ ਕਹਿਣਾ ਚਾਹੁੰਦੀ, ਜੋ ਲੜਕੀ ਨੇ ਲਿਖਾਤਾ ਉਹ ਮੈਂ ਲਿਖ ਲਿਆ। ਜੇ ਉਹ ਮੈਨੂੰ ਸੈਕਿੰਡ ਇੱਕ ਦੀ ਛੱਡ ਹੋਰ।
ਖਬਰ ਅਸੀਂ ਜਨਤਕ ਕਰਨ ਜਾ ਰਹੇ ਹਾਂ, ਜਿੱਥੇ 19 ਸਾਲਾ ਲੜਕੀ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਹੈਗਾ। ਪੀੜਤ ਲੜਕੀ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈਗੀ ਆ ਕਿ ਉਸਦੇ ਇੱਕ ਦੋਸਤ ਨੇ ਆਪਣੇ ਇੱਕ ਸਾਥੀ ਨਾਲ ਮਿਲ ਕੇ ਮੈਨੂੰ ਗੁੰਮਰਾਹ ਕਰਕੇ ਇੱਕ ਗੈਸਟ ਹਾਊਸ ਵਿੱਚ ਲਿਜਾ ਕੇ ਮੇਰੇ ਨਾਲ ਜਬਰ ਜਨਾਹ ਕੀਤਾ ਹੈਗਾ ਤੇ ਮੇਰੇ ਨਾਲ ਦੋਨਾਂ ਉਹਨਾਂ ਲੜਕਿਆਂ ਨੇ ਮੇਰੇ ਨਾਲ ਸਰੀਰਕ ਸੰਬੰਧ ਬਣਾਇਆ ਗਿਆ ਤੇ ਮੈਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਮੈਨੂੰ ਪਿੰਡ ਮੱਲਾ ਦੇ ਵਿੱਚ ਸੁੱਟ ਕੇ ਚਲੇ ਗਏ। ਉਸ ਸੰਬੰਧੀ ਮੇਰੇ ਪਰਿਵਾਰ ਨੂੰ ਜਦ ਪਤਾ ਲੱਗਿਆ ਹੈਗਾ ਤਾਂ ਸਿਵਲ ਹਸਪੀਟਲ jagraon ਮੈਨੂੰ ਦਾਖਲ ਕਰਵਾਇਆ ਗਿਆ। ਜਦੋਂ ਪੁਲਿਸ ਨੇ ਮੇਰਾ ਬਿਆਨ ਲਿਆ ਹੈਗਾ, ਉਸ ਪੀੜਤ ਲੜਕੀ ਨੇ ਸਬ ਇੰਸਪੈਕਟਰ ਕਿਰਨਦੀਪ ਤੇ ਗੰਭੀਰ ਦੋਸ਼ ਲਾਇਆ ਹੈਗਾ। ਉਹਨਾਂ ਨੇ ਕਿਹਾ ਮੈਨੂੰ ਉਹਨਾਂ ਨੇ ਡਰਾਇਆ ਧਮਕਾਇਆ। ਉਹਨਾਂ ਨੇ ਕਿਹਾ ਹੈਗਾ ਵੀ ਸਿਰਫ ਇੱਕ ਹੀ ਵਿਅਕਤੀ ਦਾ ਤੁਸੀਂ ਨਾਂ ਦਰਜ ਕਰਾਉਣਾ ਹੈਗਾ, ਦੂਜੇ ਦਾ ਨਾਂ ਨਹੀਂ ਲੈਣਾ ਹੈਗਾ।
ਤਰੀਕ ਦੀ ਗੱਲ ਆ, ਜਦੋਂ ਮੈਂ ਕਾਲਜ ਗਈ ਸੀ ਲੈਕਚਰ ਅਟੈਂਡ ਕਰਕੇ ਲੈਕਚਰ ਅਟੈਂਡ ਕਰਕੇ ਜਾ ਰਹੀ ਸੀ ਤਾਂ ਮੈਨੂੰ ਅੱਗੋਂ ਫੋਨ ਆਇਆ ਵੀ ਅੱਜ ਤੈਨੂੰ ਅਸੀਂ ਡਰੋਪ ਕਰ ਦਿੰਦੇ ਹਾਂ।
ਥੋੜ੍ਹਾ ਉੱਚੀ ਬੋਲਿਓ।
ਨਾਲ ਪੜ੍ਹਦੇ ਸੀਗੇ ਮੇਰੇ।
ਤੁਹਾਨੂੰ ਜਾਣ ਪਛਾਣ ਸੀਗੀ?
ਹਾਂਜੀ, ਪਹਿਲਾਂ ਤੋਂ ਹੀ ਨਾਲ ਪੜ੍ਹਦੇ ਆ ਸਕੂਲ ਤੋਂ। ਅਤੇ ਹੁਣ ਉਹਨਾਂ ਨੇ ਐਡਮਿਸ਼ਨ ਲੈਣੀ ਸੀਗੀ ਅਤੇ ਹੁਣ ਮੈਨੂੰ ਐਡਮਿਸ਼ਨ ਦਾ ਕਹਿ ਕੇ ਮੈਨੂੰ ਨਾਲ ਲੈ ਗਏ ਉੱਥੇ ਕਾਲਜ, ਕਹਿੰਦੇ jagraon ਤੱਕ ਅੱਡੇ ਤੱਕ ਛੱਡ ਆਉਂਦੇ ਹਾਂ। ਫਿਰ ਬਾਅਦ 'ਚ ਮੈਨੂੰ ਉੱਥੇ ਜਿਹੜੀ ਜਗ੍ਹਾ ਮੈਂ ਜਾਣਦੀ ਨਹੀਂ ਸੀ, ਮੈਨੂੰ ਉੱਥੇ ਲੈ ਗਏ। ਫਿਰ ਉੱਥੇ ਜਾ ਕੇ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ। ਮੈਨੂੰ ਦੋਨੇ ਹੀ ਸੀਗੇ, ਪ੍ਰਭਜੋਤ ਅਤੇ ਹਰਜੋਤ, ਦੋਨਾਂ ਨੇ ਇੱਦਾਂ ਕੀਤਾ ਮੇਰੇ ਨਾਲ। ਫਿਰ ਬਾਅਦ 'ਚ ਉੱਥੋਂ ਮੈਂ ਆ ਨਹੀਂ ਰਹੀ ਸੀਗੀ ਕਿਉਂਕਿ ਮੇਰੀ ਹਾਲਤ ਨਹੀਂ ਸੀਗੀ, ਅਤੇ ਉੱਥੋਂ ਫਿਰ ਉਹਨੇ ਝਟਕਾ ਮਾਰ ਮਾਰ ਕੇ ਉੱਥੋਂ ਮੈਨੂੰ ਲੈ ਕੇ ਗਏ ਆ।
ਜੀ
ਫਿਰ ਉਹ ਤੋਂ ਬਾਅਦ ਮੈਨੂੰ ਗੱਡੀ 'ਚ ਜਦ ਮੈਂ ਕਿਹਾ ਮੈਨੂੰ ਘਰ ਛੱਡ ਦਿਉ, ਘਰ ਦੇ ਬਾਹਰ ਹੀ ਸੁੱਟ ਕੇ ਆ ਗਏ ਆ।
ਜੀ।
ਪਿੰਡ ਸਿੱਟਿਆ ਤੁਹਾਨੂੰ?
ਹਾਂਜੀ, ਪੈਨ ਸੁੱਟਿਆ ਹੋਇਆ।
ਅੱਛਾ ਜੀ।
ਇਸ ਤੋਂ ਬਾਅਦ ਤੁਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹਦੀ ਸ਼ਿਕਾਇਤ ਕੀਤੀ?
ਪੁਲਿਸ ਨੂੰ ਮੈਂ ਦੋਨਾਂ ਦੇ ਨਾਮ ਲਿਖਾਏ ਸੀਗੇ, ਪਰ ਉਹਨਾਂ ਨੇ ਇੱਕ ਦਾ ਨਾਮ, ਮੈਨੂੰ ਕਿਰਨਦੀਪ ਮੈਡਮ ਨੇ ਕਿਹਾ ਸੀ ਵੀ ਇੱਕ ਦਾ ਨਾਮ ਰਹਿਣ ਦੇ, ਜਿਹੜਾ ਮੇਨ ਉਹਦਾ ਨਾਮ ਲਿਖ ਦੇ। ਮੈਂ ਦੋਨਾਂ ਦੇ ਦੱਸੇ ਸੀ, ਉਹਨੇ ਪਤਾ ਨਹੀਂ ਕੀ ਕੀਤਾ, ਲਿਖਿਆ ਕਿ ਨਹੀਂ, ਮੈਂ ਨਹੀਂ ਜਾਣਦੀ।
ਠੀਕ ਹੈ ਜੀ।
ਕੀ ਕਾਰਨ ਵੀ ਇੱਕ ਦਾ ਨਾਮ ਕਿਉਂ ਨਹੀਂ ਲਿਖਿਆ ਗਿਆ ਜੀ?
ਤੁਹਾਨੂੰ ਦਬਕਾਇਆ ਕਿਹਨਾਂ ਨੇ ਸੀ? ਮੈਡਮ ਨੇ ਧਮਕਾਇਆ ਸੀ?
ਕਿਰਨਦੀਪ ਕੌਰ।
ਕੀ ਕਹਿੰਦੇ ਸੀਗੇ ਤੁਹਾਨੂੰ?
ਉਹ ਕਹਿੰਦੇ ਵੀ ਮੇਨ ਆ ਜਿਹੜਾ ਉਹਦਾ ਨਾਮ ਲਿਖਾ ਦੇ, ਦੂਜਾ ਰਹਿਣ ਦੇ।
ਗਏ ਤੁਹਾਨੂੰ ਦੋਨੇ ਗੱਡੀ 'ਚ ਇਕੱਠੇ ਹੀ ਲੈ ਗਏ ਸੀਗੇ?
ਦੋਨੇ ਹੀ ਸੀਗੇ।
ਜੀ।
ਅੱਛਾ। ਨਹੀਂ।
ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ?
ਮੈਂ ਸਜ਼ਾ ਚਾਹੁੰਦੀ ਹਾਂ, ਬਸ ਉਹਨਾਂ ਨੂੰ ਸਜ਼ਾ ਹੋਵੇ। ਅੱਜ ਮੇਰੇ ਨਾਲ ਕੀਤਾ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰੂਗਾ।
ਬੱਚੇ ਇਸ ਤਰ੍ਹਾਂ ਪਹਿਲਾਂ ਵੀ ਕਿਤੇ ਤੁਹਾਨੂੰ ਇਸ ਤਰ੍ਹਾਂ ਨਾਲ ਲੈ ਗਿਆ ਕਿਤੇ ਬੰਦਾ ਕਹਿ ਦਿੰਦਾ ਵੀ ਪਿੰਡ ਨੂੰ ਪਿੰਡ ਛੱਡ
ਜੀ।
ਨਹੀਂ ਨਹੀਂ ਨਹੀਂ।
ਆਉਂਦੇ ਆ, ਫਿਰ ਕਿਵੇਂ ਆਪਾਂ ਭਰੋਸਾ ਕਰ ਲਈਏ ਇੰਨਾ ਉਹਨਾਂ ਤੇ?
ਕਿਉਂਕਿ ਮੈਂ ਸਕੂਲ ਤੋਂ ਨਾਲ ਪੜ੍ਹਦੀ ਆ ਰਹੀ ਹਾਂ।
ਅੱਛਾ,
ਜੀ।
ਠੀਕ
ਪਹਿਲਾਂ ਤਾਂ ਵੀਰ ਜੀ ਮੈਂ ਇਹ ਕਹਿੰਦੀ ਵੀ ਉਸ ਬੰਦੇ 'ਤੇ ਪਹਿਲਾਂ ਕਾਰਵਾਈ ਕੀਤੀ ਜਾਵੇ ਜਿਹੜਾ ਦੂਸਰਾ ਸੀ ਨਾਲ ਦਾ, ਕਿਉਂਕਿ ਉਹਨਾਂ ਨੇ ਬੱਚੀ ਨਾਲ ਬਹੁਤ ਜ਼ਿਆਦਾ ਜ਼ੁਲਮ ਕੀਤਾ। ਉਸ ਬੱਚੀ ਜਦੋਂ ਸੜਕ 'ਤੇ ਸੱਟ ਕੇ ਗਏ, ਮੈਨੂੰ ਸਾਡੇ ਵਿਹੜੇ ਵਾਲਿਆਂ ਨੇ ਦੱਸਿਆ ਵੀ ਤੁਹਾਡੀ ਬੱਚੀ ਇਸ ਹਾਲਤ ਪੋਜੀਸ਼ਨ 'ਚ ਹੈਗੀ ਹੈ ਅਤੇ ਅਸੀਂ ਬਹੁਤ ਗੰਦੀ ਹਾਲਤ 'ਚ ਲੈ ਕੇ ਗਏ ਵੀ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ ਵੀ ਉਸ ਟਾਈਮ ਮੈਂ ਬੱਚੀ ਨੂੰ ਆਪਣੇ ਕਿਹੜੇ ਹਾਲਾਤਾਂ 'ਚ ਹੋਸਪਿਟਲ ਲੈ ਕੇ ਆਈ ਹਾਂ।
ਜੀ।
ਇੱਦੋਂ ਬਾਅਦ ਹਾਂਜੀ, ਸਿਵਲ ਹੋਸਪਿਟਲ jagraon ਲੈ ਕੇ ਆਈ।
ਸਿਵਲ ਹਸਪਤਾਲ ਲੈ ਕੇ ਆਏ ਸੀ ਤੁਸੀਂ ਬਾਅਦ 'ਚ? ਜੀ।
ਇੱਦੋਂ ਬਾਅਦ 'ਚ ਮੈਂ ਉਹਨਾਂ ਨੇ ਇਹਨੂੰ ਰੈਫਰ ਕੀਤਾ ਗਿਆ ਲੁਧਿਆਣੇ। ਉਹ ਕਹਿੰਦੇ ਸੀ ਬੱਚੇ ਦਾ ਹੋ ਸਕਦਾ ਸੀ PGI ਸਾਨੂੰ ਭੇਜਣਾ ਪੈ ਸਕਦਾ। ਇੰਨੀ ਬੱਚੀ ਦੀ ਨਾਜ਼ੁਕ ਹਾਲਤ ਕਰਕੇ ਉਹ ਦਰਿੰਦਾ ਇੰਨੀ ਜ਼ਿਆਦਾ ਬਹੁਤ ਜ਼ਿਆਦਾ ਗੰਦੀ ਹਾਲਤ ਸੱਟ ਕੇ ਗਿਆ ਬੱਚੀ। ਮੈਂ ਇਹੀ ਪ੍ਰਸ਼ਾਸਨ ਨੂੰ ਚਾਹੁੰਦੀ ਹਾਂ ਤੇ ਮੈਨੂੰ ਸਖਤ ਤੋਂ ਸਖਤ ਉਹ ਬੰਦੇ 'ਤੇ ਕਾਰਵਾਈ ਹੋਵੇ।
jagraon ਵਾਲਿਆਂ ਨੇ ਤੁਹਾਨੂੰ ਲੁਧਿਆਣੇ ਵੀ ਰੈਫਰ ਕੀਤਾ ਸੀ?
ਹਾਂਜੀ, ਸਾਨੂੰ ਰੈਫਰ ਕੀਤਾ ਗਿਆ ਵਾ।
ਜੀ। ਸੋ ਪ੍ਰਸ਼ਾਸਨ ਤੋਂ ਮੇਨ ਠੋਸ ਕਾਰਵਾਈ ਦੀ ਮੰਗ ਹੀ ਕਰ ਰਹੇ ਹੋ ਤੁਸੀਂ?
ਹਾਂਜੀ, ਠੋਸ ਕਾਰਵਾਈ ਕਰਦੇ ਹਾਂ ਅਸੀਂ।
ਇਹ ਜਦੋਂ ਮਤਾ ਜਦੋਂ ਇੱਕ ਬੱਚੇ ਨੂੰ ਤੁਹਾਨੂੰ ਪਤਾ ਲੱਗਿਆ ਹੈਗਾ ਵਾ, ਤੁਹਾਨੂੰ ਕਿਵੇਂ ਪਤਾ ਲੱਗਾ, ਕਿਹਨੇ ਦੱਸਿਆ ਤੁਹਾਨੂੰ?
ਸਾਨੂੰ ਮੈਡਮ ਸਰ ਜੀ ਉੱਥੇ ਵਿਹੜੇ 'ਚ ਵਾਲਿਆਂ ਨੇ ਦੱਸਿਆ, ਉਹ ਕਹਿੰਦੇ ਵੀ ਆਂਟੀ ਤੁਹਾਡੀ ਬੱਚੀ ਉੱਥੇ ਡਿੱਗੀ ਪਈ ਆ, ਉਹਨੂੰ ਚੱਕ ਕੇ ਦੇਖੋ ਵੀ ਕੀ ਹੋ ਰਿਹਾ ਵਾ।
ਜਦੋਂ ਜਦੋਂ ਸਿੱਟ ਕੇ ਗਏ ਸੀ ਉਦੋਂ ਬੇਹੋਸ਼ੀ ਦੀ ਹਾਲਤ ਸੀ ਲੜਕੀ?
ਹਾਂਜੀ, ਬੇਹੋਸ਼ੀ ਦੀ ਹਾਲਤ ਵਿੱਚ ਅਸੀਂ ਉੱਥੋਂ ਮੰਜੇ 'ਤੇ ਪਾ ਕੇ ਲੈ ਕੇ ਗਏ ਆਪਦੇ ਘਰ 'ਚ।
ਅੱਛਾ ਜੀ,
ਦੂਜੀ ਸੜਕ 'ਤੇ ਸੱਟ ਗਏ ਆ। ਫਿਰ ਅਸੀਂ ਆਪਦੇ ਬੱਚਿਆਂ ਨੂੰ ਲੈ ਕੇ ਗਏ, ਉੱਥੇ ਜਾ ਕੇ ਥੋੜ੍ਹਾ ਡਾਕਟਰ ਤੋਂ ਇਲਾਜ ਕਰਾਇਆ, ਥੋੜ੍ਹਾ ਟੀਕਾ ਲਵਾਇਆ। ਉਹ ਕਹਿੰਦੇ ਵੀ ਨਹੀਂ, ਇੱਥੇ ਰੱਖਣ ਵਾਲੀ ਹੈ ਨਹੀਂ ਬੱਚੀ, ਤੁਸੀਂ ਸ਼ਹਿਰ ਲੈ ਜਾਓ।
ਠੀਕ
ਜੀ।
ਹਾਂਜੀ, ਇਹ ਤੋਂ ਬਾਅਦ 'ਚ ਇੱਥੋਂ jagraon ਲੈ ਕੇ ਆਏ ਅਸੀਂ 8 ਵਜੇ ਨੂੰ, ਅਤੇ ਫਿਰ 8 ਵਜੇ ਤੋਂ ਬਾਅਦ ਸਾਨੂੰ 12 ਵਜੇ ਤੱਕ ਉੱਥੋਂ ਰੈਫਰ ਕੀਤਾ ਗਿਆ ਵਾ ਲੁਧਿਆਣੇ ਸਿਵਲ ਹੋਸਪਿਟਲ।
ਠੀਕ। ਇੰਸਪੈਕਟਰ ਕਿਰਨਦੀਪ ਦਾ ਪੱਖ ਵੀ ਜਾਣਿਆ ਹੈਗਾ। ਉਹਨਾਂ ਦਾ ਪੱਖ ਜਾਣਨਾ ਬਹੁਤ ਜ਼ਰੂਰੀ ਸੀ, ਕਿਉਂਕਿ ਉਹਨਾਂ ਨੇ ਹੀ ਪਹਿਲਾਂ ਉਹਦਾ ਬਿਆਨ ਲਿਆ ਹੈਗਾ। ਜੋ ਦੋਸ਼ ਲੱਗੇ ਹੈਗੇ ਆ, ਉਸ ਸੰਬੰਧੀ ਉਹਦਾ ਪੱਖ ਲਿਆ ਹੈਗਾ, ਉਹ ਵੀ ਅਸੀਂ ਤੁਹਾਨੂੰ ਇਸ ਖਬਰ ਵਿੱਚ ਵਿਖਾਵਾਂਗੇ। ਪੱਤਰਕਾਰ ਰਾਜ ਗਾਲੂ ਗੱਲ ਕਰਦਾ।
ਦੱਸੋ ਜੀ।
ਇੱਕ ਮੈਡਮ ਮਾਮਲਾ ਸੀਗਾ ਪਿੰਡ ਮੱਲੇ ਦਾ, ਜੋ ਲੜਕੀ ਨਾਲ ਤੋਂ ਜਬਰ ਜ਼ਨਾਹ ਦਾ ਕੋਈ ਮਾਮਲਾ ਸੀਗਾ, ਉਹਦੇ ਵਿੱਚ ਕੱਲ ਕੋਈ ਦਰਖਾਸਤ ਹੋਈ ਹੈਗੀ SSP ਸਾਹਿਬ ਨੂੰ ਤੇ ਉਹਨਾਂ ਨੇ ਮੀਡੀਆ ਨੂੰ ਵੀ ਰੂਬਰੂ ਹੋਏ ਸੀ।
ਹਾਂਜੀ
ਉਹਨਾਂ ਨੇ ਕਿਹਾ ਹੈਗਾ ਜੋ ਕਿਰਨਦੀਪ ਕੌਰ ਹੈਗੇ ਆ ਸਬ ਇੰਸਪੈਕਟਰ, ਉਹਨਾਂ ਨੇ ਸਾਤੋਂ ਮਤਲਬ ਸਹੀ ਬਿਆਨ ਨਹੀਂ ਕਰਵਾਏ, ਸਿਰਫ ਇੱਕ ਹੀ ਲੜਕੇ ਦਾ ਉਹਨਾਂ ਨੇ ਕਿਹਾ ਹੈਗਾ ਵੀ ਨਾਂ ਲਿਖਾਓ, ਦੂਜੇ ਨਹੀਂ ਲਿਖਾਇਆ।
ਜੀ।
ਉਹਦੇ ਵਿੱਚ ਤੁਹਾਡਾ ਪੱਖ ਲੈਣਾ ਸੀਗਾ ਜੀ।
ਐਕਚੁਅਲੀ ਵੀਰੇ ਮੈਂ ਵੀ ਪਿੰਡ ਜ਼ਿਆਦਾ ਫਰੀ ਹੁੰਦੀ ਹਾਂ। ਮੈਂ ਤੁਹਾਨੂੰ ਪਤਾ ਹੀ ਹੈ ਕੀ ਮੈਟਰ ਹੁੰਦੇ ਨੇ ਕੀ ਨਹੀਂ। ਸਾਨੂੰ ਤਾਂ ਜੋ ਨਾ ਤਾਂ ਮੈਨੂੰ ਮੁੰਡੇ ਵਾਲੇ ਨੇੜੇ ਨੇ ਨਾ ਕੁੜੀ ਵਾਲੇ।
ਹੂੰ
ਸੈਕੰਡਲੀ ਜੇ ਨਾ ਇਹਦੇ 'ਚ ਇੱਕ ਚੀਜ਼ ਇਹ ਹੁੰਦੀ ਵੀ ਜੇ ਤਾਂ ਉਹ ਮਿਸਲ ਮੈਂ ਆਪਣੇ ਕੋਲ ਰੱਖਣੀ ਹੋਵੇ, ਫਿਰ ਤਾਂ ਬੰਦੇ ਨੂੰ ਕੋਈ ਲਾਲਚ ਹੁੰਦਾ ਵੀ ਮੈਂ ਸੈਕਿੰਡ ਬੰਦੇ ਦਾ ਨਾਂ ਪਾਵਾਂ ਨਾ ਪਾਵਾਂ, ਹਨਾ।
ਹੂੰ
ਆਪਾਂ ਨੂੰ ਉਸ ਚੀਜ਼ ਦਾ ਕੋਈ ਵੀ ਲਾਲਚ ਨਹੀਂ ਸੀਗਾ ਤੇ ਮੈਨੂੰ ਜੋ ਸਟੇਟਮੈਂਟ ਉਹਨੇ ਲਿਖਾਈ ਆ, ਮੈਂ ਸੇਮ ਉਹੀ ਸਟੇਟਮੈਂਟ ਲਿਖੀ ਆ। ਈਵਨ ਚਲੋ ਤੁਸੀਂ ਜਦੋਂ ਮੈਂ
ਮੈਂ ਤੁਹਾਡਾ ਪੱਖ ਇੰਨਾ ਹੀ ਲੈਣਾ ਹੈਗਾ
ਮੈਂ ਹੁਣ ਮੈਂ ਤੁਹਾਡਾ ਰਿਕਾਰਡ ਕਰ ਰਿਹਾ, ਮਤਲਬ ਮੈਂ ਤੁਹਾਡਾ ਪੱਖ ਇੰਨੇ ਲੈਣਾ ਵੀ ਜੋ ਲੜਕੀ ਨੇ ਬਿਆਨ ਦਿੱਤੇ ਹੈਗੇ ਆ।
ਜੀ। ਬਿਲਕੁਲ, ਜੋ ਉਹਨੇ ਬਿਆਨ ਲਿਖਾਇਆ ਮੈਂ ਉਹੀ ਬਿਆਨ ਲਿਖਿਆ। ਇਹਦੇ 'ਚ ਕੋਈ ਇਹ ਨਹੀਂ ਵੀ ਮਤਲਬ ਵੀ ਉਹਨੇ ਜੋ ਉਹਨੇ ਲਿਖਾਇਆ ਮੈਂ ਉਹ ਲਿਖਤਾ।
ਅੱਛਾ। ਅੱਛਾ ਜੀ।
ਸੈਕੰਡਲੀ ਮਤਲਬ ਮੈਂ ਹੋਰ ਇਹ 'ਚ ਕੁਛ ਨਹੀਂ ਕਹਿਣਾ ਚਾਹੁੰਦੀ, ਜੋ ਲੜਕੀ ਨੇ ਲਿਖਾਤਾ ਉਹ ਮੈਂ ਲਿਖ ਲਿਆ। ਜੇ ਉਹ ਮੈਨੂੰ ਸੈਕਿੰਡ ਇੱਕ ਦੀ ਛੱਡ ਹੋਰ ਕਿਸੇ ਬੰਦੇ ਦਾ ਵੀ ਨਾਂ ਲਿਖਾਉਂਦੀ, ਮੈਂ ਜ਼ਰੂਰ ਲਿਖਦੀ, ਕਿਉਂਕਿ ਨਾ ਤਾਂ ਮੈਨੂੰ ਕੋਈ ਮੁੰਡੇ ਵਾਲੇ ਨੇੜੇ ਨੇ, ਨਾ ਹੀ ਮੈਨੂੰ ਕੁੜੀ ਵਾਲੇ। ਕੁੜੀ ਤਾਂ ਚਲੋ ਮੈਂ ਉਹਨੂੰ ਫੇਸ ਟੂ ਫੇਸ ਮਿਲੀ, ਜੋ ਉਹਦੀ ਕੰਡੀਸ਼ਨ ਸੀ ਉਹਨੂੰ ਦੇਖ ਕੇ ਜੋ ਮੈਨੂੰ ਲੱਗਿਆ, ਮੈਂ ਉਹਦੀ ਹਮਦਰਦ ਹੀ ਸੀ, ਮੇਰਾ ਕੋਈ ਉਹਦੇ ਨਾਲ ਮਤਲਬ ਕਹਿ ਲਓ ਕੋਈ ਵੈਰ ਵਿਰੋਧ ਤਾਂ ਹੈ ਨਹੀਂ।
ਜੀ।
ਜੋ ਉਹਨੇ ਆਪਣੀ ਸਟੇਟਮੈਂਟ ਦੇਤੀ ਮੈਂ ਲਿਖ ਲਈ।
ਬਿਲਕੁਲ ਬਿਲਕੁਲ।
ਜੇ ਉਹ ਮੈਨੂੰ ਇੱਕ ਦੀ ਜਗ੍ਹਾ ਤਿੰਨ ਬੰਦਿਆਂ ਦਾ ਲਿਖਾਉਂਦੀ ਤਾਂ ਮੈਂ ਤਿੰਨ ਦਾ ਹੀ ਲਿਖਦੀ, ਕਿਉਂਕਿ ਉਹ ਸਟੋਰੀ ਉਹਨੂੰ ਹੀ ਪਤਾ ਸੀ, ਮੈਂ ਆਪਦੇ ਕੋਲੋਂ ਤਾਂ ਕੋਈ ਬਣਾਈ ਨਹੀਂ, ਜੋ ਉਹਨੇ ਲਿਖਾਤੀ ਮੈਂ ਲਿਖ।
ਜੀ। ਇੱਕ ਮੈਡਮ ਇਹ ਸੀਗਾ, ਜਦੋਂ ਤੁਸੀਂ ਸਟੇਟਮੈਂਟ ਲਈ ਹੈਗੀ ਆ, ਉਸ ਟਾਈਮ ਕੋਈ ਘਰ ਦਾ ਮੈਂਬਰ ਕੋਲੇ ਸੀਗਾ ਜੀ, ਕੋਈ ਉਹਨਾਂ ਦੀ ਮਾਤਾ?
ਦੇਖੋ, ਮੇਰੇ ਜਾਣ ਤੋਂ ਹੀ ਪਹਿਲਾਂ ਲੜਕੀ ਪਹਿਲਾਂ ਐਕਚੁਅਲ ਜਿਹੜਾ ਸਿਵਲ ਹਸਪੀਟਲ jagraon ਐਡਮਿਟ ਸੀਗੀ ਤੇ ਉਸ ਤੋਂ ਬਾਅਦ ਉਹਨੂੰ ਰੈਫਰ ਕੀਤਾ ਗਿਆ ਸਿਵਲ ਹਸਪੀਟਲ Ludhiana.
ਜੀ।
ਤਾਂ ਮੇਰੇ ਤੋਂ ਜਾਣ ਤੋਂ ਪਹਿਲਾਂ ਹੀ ਉਹਦੀ ਫੈਮਿਲੀ ਉਹਦੇ ਕੋਲ ਸੀ। ਜਦੋਂ ਮੈਂ ਉਹਦੀ ਸਟੇਟਮੈਂਟ ਲਈ ਆ ਤਾਂ ਮੈਂ ਸਿਰਫ ਮੈਂ ਸੀ ਤੇ ਮੇਰੇ ਨਾਲ ਇੱਕ ਲੇਡੀ ਕਾਂਸਟੇਬਲ ਸੀ, ਹੋਰ ਉੱਥੇ ਰੂਮ 'ਚ ਕੋਈ ਵੀ ਨਹੀਂ ਸੀ।
ਜੀ। ਅੱਛਾ ਜੀ।
ਪਰ ਮੇਰੇ ਤੋਂ ਪਹਿਲਾਂ ਜਾਣੀ ਦੀ ਉਹਦੀ ਫੈਮਿਲੀ ਉਹਦੇ ਨਾਲ ਸੀ, ਕੁੜੀ
ਚਲੋ ਠੀਕ ਹੈ ਮੈਡਮ ਜੀ।
ਉਹਦੀ ਮਦਰ ਸੀ, ਇੱਕ ਉਹਦੇ ਕੋਈ ਚਾਚੀ ਜਾਂ ਤਾਈ ਸੀਗੇ ਤੇ ਕੁਛ ਕੁ ਹੋਰ ਉਹਦੀ ਸਿਸਟਰ ਵਗੈਰਾ।
ਜੀ। ਆਓ ਗ੍ਰਿਫਤਾਰੀ ਬਸ ਉਹਨਾਂ ਦਾ ਪਰਿਵਾਰ ਦਾ ਹੀ ਹੈਗਾ ਮੈਡਮ, ਵੀ ਉਹ ਕਹਿ ਰਿਹਾ ਵੀ ਸਿਰਫ ਇੱਕ ਦੀ ਗ੍ਰਿਫਤਾਰੀ ਕੀਤੀ ਹੈਗੀ ਆ, ਵੀ ਦੂਜੇ ਦੀ ਗ੍ਰਿਫਤਾਰੀ
ਐਕਚੁਅਲ 'ਚ ਮੈਂ ਤੁਹਾਨੂੰ ਦੱਸਦੀ, ਇਹਦੇ 'ਚ ਨਾ ਇਹ ਹੁੰਦਾ ਕਿ ਜਿਹੜਾ ਕਹਿ ਲਓ ਰੇਪ ਕੇਸਿਸ ਦੇ ਮੈਟਰਸ ਨੇ, ਉਹਦੇ ਵਿੱਚ ਨਾ ਐਕਚੁਅਲ ਲੇਡੀ NGO statement ਲਿਖਦੀ, ਕਿਉਂਕਿ ਜੈਂਟਸ ਲਈ ਹੈ ਨਾ ਲੜਕੀਆਂ ਹੈਜ਼ੀਟੇਸ਼ਨ ਫੀਲ ਕਰਦੀਆਂ ਨੇ, ਹੈਜ਼ੀਟੇਟ ਵੀ ਮੈਂ ਹਨਾ।
ਨਹੀਂ ਨਹੀਂ, ਉਹ ਤਾਂ ਹੈਗਾ ਹੀ ਹੈ।
ਹਾਂ, ਇਸ ਕਰਕੇ ਅਸੀਂ ਸਿਰਫ ਇੱਕ ਸਟੇਟਮੈਂਟ ਲਿਖਦੇ ਹਾਂ ਸਟਾਰਟਿੰਗ ਦੀ, ਉਸ ਤੋਂ ਅਦਰ ਇਨਵੈਸਟੀਗੇਸ਼ਨ ਅਸੀਂ ਕੁਛ ਵੀ ਨਹੀਂ ਕਰਦੇ।
ਹੂੰ।
ਵੀ ਉਹ ਅਸੀਂ ਤਾਂ ਸਟਾਰਟਿੰਗ 'ਚ ਇੱਕ ਸਟੇਟਮੈਂਟ ਲਿਖ ਕੇ ਹੀ ਫਾਈਲ ਜਿਹੜਾ ਸੰਬੰਧਿਤ ਥਾਣਾ ਹੁੰਦਾ ਉਹਨੂੰ ਉਹਨਾਂ ਦੇ ਹੈਂਡਓਵਰ ਕਰ ਦਿੰਦੇ ਹਾਂ।
ਜੀ।
ਈਵਨ ਉਸ ਤੋਂ ਬਾਅਦ FIR ਵੀ ਉਹ ਆਪਣੇ ਆਪ ਹੀ ਜਿੱਦਾਂ ਵੀ ਲਾਈਕ ਜੋ ਸਾਡਾ ਪ੍ਰੋਸੈਸ ਹੈ ਉਸ ਹਿਸਾਬ ਨਾਲ ਕੱਟ ਦਿੰਦੇ ਨੇ।
ਜੀ।
ਪਰ ਅਸੀਂ ਸਿਰਫ ਜਸਟ ਸਟੇਟਮੈਂਟ ਲਿਖਦੇ ਹਾਂ ਉਹਦੇ 'ਚ, ਹੋਰ ਕੁਛ ਨਹੀਂ।
ਚਲੋ ਠੀਕ ਹੈ, ਧੰਨਵਾਦ।
ਹਾਂ, ਇਹਦੇ ਵਿੱਚ ਮੇਰਾ ਕੋਈ ਪਰਸਨਲ ਇੰਟਰਸਟ ਨਹੀਂ ਸੀ ਜੀ।
ਧੰਨਵਾਦ ਮੈਡਮ। ਨਹੀਂ ਨਹੀਂ, ਕੋਈ ਉਹ ਨਹੀਂ ਹੈਗਾ, ਮੈਂ ਤਾਂ ਸਿਰਫ ਪੱਖ ਤੁਹਾਡਾ ਜਾਣਨਾ ਹੈਗਾ।
ਠੀਕ। ਨਹੀਂ, ਮੈਂ ਸਮਝ, ਬਿਲਕੁਲ ਬਿਲਕੁਲ, ਮੈਂ ਠੀਕ ਹੈ, ਓਕੇ ਜੀ, thank you.
ਹਾਂਜੀ। ਠੀਕ, ਓਕੇ।
ਉਸੇ ਆਧਾਰ ਤੇ ਇੱਕ FIR ਦਰਜ ਹੋਈ ਹੈਗੀ ਆ, ਉਸ ਮੁਜਰਮ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ। ਪਰ ਵੱਡੀ ਗੱਲ ਹੈਗੀ ਆ ਵੀ ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਦਾ ਨਾਂ ਹੈਗਾ, ਇੱਕ ਵਿਅਕਤੀ ਨੂੰ ਪੁਲਿਸ ਬਚਾ ਰਹੀ ਹੈਗੀ ਆ। ਉਸ ਸੰਬੰਧੀ ਪਰਿਵਾਰ ਤੇ ਪੀੜਤ ਲੜਕੀ SSP ਅੰਕੁਰ ਗੁਪਤਾ ਨੂੰ ਮਿਲੇ ਹੈਗੇ ਆ। ਉਹਨਾਂ ਨੇ ਇਨਸਾਫ ਦੀ ਗੁਹਾਰ ਲਾਈ ਹੈਗੀ ਵੀ ਸਾਡੇ ਨਾਲ ਜੋ ਧੱਕਾ ਕੀਤਾ ਹੈਗਾ ਜੋ ਦੋ ਦਰਿੰਦਿਆਂ ਨੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਨਾਲ ਜੋ ਜਥੇਬੰਦੀਆਂ ਵੀ ਉਹਨਾਂ ਨਾਲ ਸੀਗੀਆਂ, ਉਹਨਾਂ ਨੇ ਕਿਹਾ ਹੈਗਾ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ। ਇਹ
ਮੈਂ ਜੀ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ ਦਿਹਾਤੀ ਮਜ਼ਦੂਰ ਸਭਾ jagraon। ਅੱਜ ਸਾਡੇ ਕੋਲੇ ਇੱਕ ਪਰਿਵਾਰ ਆਇਆ ਲੜਕੀ ਸਮੇਤ ਆ, ਲੜਕੀ ਮੇਰੇ ਨਾਲ ਖੜੀ ਆ ਜਿਹੜੀ ਸੀਟੀ ਯੂਨੀਵਰਸਿਟੀ 'ਚ ਪੜ੍ਹਦੇ ਸੀ ਤੇ ਕੁਝ ਸਟੂਡੈਂਟ ਉੱਥੇ ਪੜ੍ਹਦੇ ਸੀ।
ਜੀ।
ਦਾਖਲਾ ਲੈਣ ਆਏ ਸੀ। ਪਹਿਲਾਂ ਕੋਈ ਮਾੜੀ ਮੋਟੀ ਸਕੂਲਾਂ 'ਚ ਵੀ ਇਕੱਠੇ ਰਹੇ, ਤਾਂ ਉੱਥੇ ਇੰਨੀ ਕੁ ਉਹਨਾਂ ਦੀ ਮੁਲਾਕਾਤ ਦੇ ਦੌਰਾਨ ਉਹਨਾਂ ਨੇ ਬੀਬੀ ਨੇ, ਇਹਨੇ ਕੁੜੀ ਨੇ, ਲੜਕੀ ਨੇ ਕਿਹਾ ਕਿ ਮੈਨੂੰ jagraon ਬੱਸ ਸਟੈਂਡ ਤੇ ਛੱਡ ਦਿਓ। ਉਹਨਾਂ ਕੋਲ ਗੱਡੀ ਸੀ, ਉਹਨਾਂ ਨੇ ਗੱਡੀ 'ਚ ਉੱਥੋਂ ਬਿਠਾ ਲਿਆ। ਉਹਨੂੰ ਬੱਸ ਸਟੈਂਡ ਤੇ ਉਤਾਰਨ ਦੀ ਬਜਾਏ ਤਾਂ ਉਹਨੂੰ ਕਿਸੇ ਅਣਦੱਸੀ ਥਾਂ ਤੇ ਲੈ ਗਏ। ਇਹ ਬੀਬੀ ਦੱਸ ਰਹੀ ਹੈ ਕਿ ਉਹਨਾਂ ਨੇ ਇਹਨਾਂ ਦੇ ਨਾਲ ਫਿਜ਼ੀਕਲ ਸੰਬੰਧ ਬਣਾਏ, ਤਾਂ ਇਹ ਬੰਦੇ ਇੱਕ ਗ੍ਰਿਫਤਾਰ ਕਰ ਲਿਆ, ਪਰ ਦੂਜੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ। ਅਸੀਂ ਮੰਗ ਕਰਦੇ ਹਾਂ, ਪਰਿਵਾਰ ਸਮੇਤ ਖੜ੍ਹੇ ਹਾਂ, ਇਹਨਾਂ ਦਾ ਪਰਿਵਾਰ ਖੜ੍ਹਾ ਸਾਰਾ, ਮਾਤਾ ਖੜ੍ਹੀ ਆ ਉਹਨਾਂ ਦੀ, ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਗਰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, FIR ਨਹੀਂ ਹੁੰਦੀ, ਅਸੀਂ ਉਹਨਾਂ ਨੂੰ 2-3 ਦਿਨ ਦਿੰਦੇ ਹਾਂ ਪੁਲਿਸ ਨੂੰ। ਇਹਨਾਂ ਦਿਨਾਂ ਦੇ ਵਿੱਚ ਨਾ ਹੋਇਆ ਤਾਂ ਇੱਕ ਬਹੁਤ ਵੱਡਾ ਸੰਘਰਸ਼ ਅਰੇਂਜ ਕੀਤਾ ਜਾਊਗਾ, ਜੋ ਕਿ SSP ਸਾਹਿਬ ਦਾ ਘਿਰਾਓ ਕਰਨਗੇ। ਬਾਕੀ ਇਨਸਾਫ ਪਸੰਦ ਜਥੇਬੰਦੀਆਂ ਤੇ ਇਨਸਾਫ ਪਸੰਦ ਲੋਕ ਇਕੱਠੇ ਹੋ ਕੇ ਮੰਗ ਪੱਤਰ ਦੇਣਗੇ ਤੇ ਧਰਨਾ ਲਾਵਾਂਗੇ। ਜੋ ਵੀ ਸਾਡਾ ਐਜੀਟੇਸ਼ਨ ਜਿੱਥੋਂ ਤੱਕ ਹੋਇਆ ਕਰਾਂਗੇ, ਜਿੰਨੀ ਦੇਰ ਇਹ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਤੇ ਉਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ।
ਧਾਲੀਵਾਲ ਸਾਹਿਬ, ਪਰਚਾ ਦਰਜ ਹੋ ਚੁੱਕਿਆ ਹੈਗਾ ਵਾ,
ਦੋ ਦੋਸ਼ੀਆਂ ਤੇ ਬਾਬਾ,
ਦੋ ਦੋਸ਼ੀਆਂ ਦੇ ਪਰਚਾ ਦਰਜ ਹੈਗਾ। ਮੇਨ ਮੰਗ ਆਪਣੀ ਇੱਕ, ਹਾਂਜੀ, ਇੱਕ ਤੇ ਹੋਇਆ ਹੈਗਾ।
ਇੱਕ ਤੇ ਹੋਇਆ, ਇੱਕ ਤੇ ਹੋਇਆ।
ਜਿਹੜਾ ਦੂਜਾ ਨੌਜਵਾਨ ਤੁਸੀਂ ਦੱਸਦੇ ਪਏ ਹੋ, ਕਿਹੜਾ ਪਿੰਡ ਹੈ ਜੀ ਉਹਦਾ?
ਪ੍ਰਭਜੋਤ ਸਿੰਘ, ਪਿੰਡ ਢੋਲਣ ਤੋਂ ਆ।
ਅੱਛਾ ਜੀ,
ਹਾਂ, ਪਿੰਡ ਢੋਲਣਾ, ਪਿਤਾ ਦਾ ਨਾਮ ਗੁਰਸੇਵਕ ਸਿੰਘ ਆ।
ਹਾਂਜੀ,
ਇਹਨਾਂ ਚੋਂ ਤਿੰਨ ਕਿੰਨੇ ਤੁਸੀਂ ਬੰਦਿਆਂ ਦੇ ਕਿੰਨੇ ਨਾਂ ਲਗਾਏ ਸੀਗੇ
ਪਰ ਅਸੀਂ ਤਾਂ ਉਹਦੇ ਵਿੱਚ ਦੋ ਦੇ ਲਿਖਾਏ ਆ, ਪਰ ਇੱਕ ਬੰਦਾ ਪਾਸੇ ਤੋਂ ਮਦਦ ਕਰ ਰਿਹਾ ਸੀ ਇਹਨਾਂ ਦੀ,
ਜੀ?
ਅੱਛਾ ਜੀ, ਅੱਛਾ ਜੀ,
ਦੂਰੋਂ ਖੜ ਕੇ, ਇਹ ਜਿਹੜਾ ਗਾਈਡ ਕਰ ਰਿਹਾ ਸੀ ਕਿ ਇੱਧਰ ਮੁੜੋ, ਇੱਧਰ ਮੁੜੋ, ਇਸ ਥਾਂ ਤੇ ਆਓ, ਇਸ ਥਾਂ ਤੇ ਜਾਓ, ਉਹ ਅਣਦੇਖਿਆ। ਪਰ ਤੀਜਾ ਬੰਦਾ ਵੀ ਹੈ ਇਸ ਰੇਪ ਦੇ ਵਿੱਚ, ਤੀਜਾ ਬੰਦਾ ਵੀ ਸ਼ਾਮਲ ਹੈ ਇਸ ਕਹਾਣੀ ਦੇ ਵਿੱਚ।
ਤੀਜਾ ਬੰਦਾ ਵੀ,
ਅਸੀਂ ਕਹਿੰਦੇ ਕਿ ਜੋ ਵੀ ਇਹਦੇ ਵਿੱਚ ਸ਼ਾਮਲ ਹੈ ਉਹਨਾਂ ਨੂੰ ਇਨਵੈਸਟੀਗੇਟ।
ਜਿਹੜਾ ਮੇਨ ਮਤਲਬ ਗੱਡੀ ਤੇ ਬਿਠਾ ਕੇ ਲੈ ਗਏ ਸੀ, ਦੋ ਜਣੇ ਸੀਗੇ ਉਹ, ਦੋਨਾਂ ਦੇ ਪਰਚਾ ਦਰਜ ਹੋ ਚੁੱਕਿਆ, ਇੱਕ ਦੀ ਗ੍ਰਿਫਤਾਰੀ ਹੋਈ ਹੈ?
ਹਾਂ, ਦੋ ਜਣੇ ਸੀ, ਇੱਕ ਤੇ ਹੋਇਆ, ਇੱਕ ਤੇ ਹੋਇਆ।
ਅੱਛਾ ਜੀ।
ਹਾਂ, ਇੱਕ ਲੱਖੇ ਦਾ, ਲੱਖੇ ਦਾ।
ਜਿਹੜਾ ਢੋਲਣ ਦਾ ਉਹ ਤੇ ਪਰਚਾ ਨਹੀਂ ਕਰਦੇ, ਬਿਆਨ ਆ ਉਹਦੇ ਤੇ,
ਹਾਂ,
ਅੱਛਾ ਜੀ।
ਬਿਆਨ ਹੋਏ ਵੇ।
ਕੀ ਕਾਰਨ ਆ ਜੀ ਵੀ ਉਹਦੇ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਜਾਂ ਉਹਨੂੰ ਨਾਮਜ਼ਦ ਨਹੀਂ ਕੀਤਾ ਜਾ ਰਿਹਾ ਜੀ? ਕੀ ਚਾਹੁੰਦੇ ਤੁਸੀਂ?
ਇਹ ਤਾਂ ਜੀ ਸਾਨੂੰ ਐਂ ਲੱਗਦਾ ਕਿ ਉਹ ਜਿਹੜਾ ਉਹਦਾ ਬਾਪ ਆ ਉਹ ਬਹੁਤ ਅਮੀਰ ਆ, ਮੋਟੀ ਜਾਇਦਾਦ ਆ, ਤੇ ਆਪਣੇ ਦੇਖਣ ਵਿੱਚ ਆਉਂਦਾ ਕਿ ਜਾਇਦਾਦਾਂ ਵਾਲੇ ਜਾਂ ਪੈਸੇ ਵਾਲੇ ਕੀ ਨਹੀਂ ਕਰਦੇ। ਤਾਂ ਸਾਨੂੰ ਕਿਤੇ ਨਾ ਕਿਤੇ ਸ਼ੱਕ ਹੁੰਦਾ ਵੀ ਸ਼ਾਇਦ ਪ੍ਰਸ਼ਾਸਨ ਦੀ ਮਿਲੀ ਭੁਗਤ ਤਾਂ ਨਹੀਂ। ਅਸੀਂ ਉਹ ਵੀ ਨੰਗੀ ਕਰਾਂਗੇ ਮੌਕਾ ਆਉਣ ਤੇ। ਤਾਂ ਇਸ ਤੋਂ ਪਹਿਲਾਂ ਕਿ ਸਾਥੋਂ ਕੋਈ ਵੱਧ ਘੱਟ ਬੋਲਿਆ ਜਾਵੇ, ਉਹਨਾਂ ਤੇ ਉਸ ਬੰਦੇ ਨੂੰ ਵੀ ਨਾਮਜ਼ਦ ਕਰਕੇ ਉਹਨੂੰ ਅੰਦਰ ਨਹੀਂ।
ਉਹਨਾਂ ਨਾਲ ਜੀ ਮੇਰੀ ਗੱਲ ਹੋਈ ਆ।
ਜੀ।
ਜਿਹੜਾ ਆਈਓ ਸੁਖਵਿੰਦਰ ਸਿੰਘ ਅੱਡਾ ਇੰਚਾਰਜ, ਬੱਸ ਅੱਡਾ ਚੌਂਕੀ ਇੰਚਾਰਜ, ਉਹ ਪਹਿਲਾਂ ਤਾਂ ਸਾਨੂੰ ਇਹ ਵਿਸ਼ਵਾਸ ਦਵਾ ਰਹੇ ਸੀਗੇ ਕਿ ਮੈਂ ਕਾਰਵਾਈ ਕਰੂੰਗਾ। ਦੂਸਰੇ ਬੰਦੇ ਦਾ ਵੀ ਪਤਾ ਲੱਗ ਗਿਆ, ਜਿਹੜੇ ਗੈਸਟ ਹਾਊਸ ਦੇ ਵਿੱਚ ਗਏ ਆ ਉਸ ਗੈਸਟ ਹਾਊਸ ਦੇ ਬਾਰੇ ਵੀ ਪਤਾ ਲੱਗ ਗਿਆ, ਜਿਹਦਾ ਸਾਨੂੰ ਨਾਂ ਵੀ ਦੱਸ ਦਿੱਤਾ ਗਿਆ ਸੀ। ਪਰੰਤੂ ਬਾਅਦ ਦੇ ਵਿੱਚ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਆਈ ਜਿਹੜਾ ਚੌਂਕੀ ਇੰਚਾਰਜ ਆ, ਉਹ ਇੱਕ ਪਾਸਾ ਕਰ ਰਿਹਾ ਸੀ ਤੋਂ ਕਹਿ ਰਿਹਾ ਕਿ ਜੇ ਮੈਂ ਉਸ ਪਰਿਵਾਰ ਤੇ ਪਿੰਡ ਢੋਲਣ ਵਾਲਿਆਂ ਤੇ ਰੇਡ ਕਰਤੀ ਤਾਂ ਉਹ ਮੇਰੇ ਤੇ ਪਰਚਾ ਕਰਵਾ ਦੇਣਗੇ। ਇਹ ਕਹਿ ਕੇ ਮਤਲਬ ਕਿ ਸਿੱਧਾ ਸਿੱਧਾ ਵੀ ਮਿਲੀ ਭੁਗਤ ਆ ਪੁਲਿਸ ਦੀ ਉਸ ਪਰਿਵਾਰ ਨਾਲ।
ਅੱਛਾ ਜੀ।
ਇਸ ਮਾਮਲੇ 'ਚ ਕਹਿਣਾ ਚਾਹੁੰਦਾ ਜੀ, ਕਰਨਦੀਪ ਦੇ ਜੇ ਬਿਆਨ ਲਏ ਆ, ਉਹਨਾਂ ਨੇ ਦਰਵਾਜ਼ਾ ਬੰਦ ਕਰਕੇ ਉਹਨਾਂ ਦੀ ਮਾਤਾ ਜੀ ਨੂੰ ਬਾਹਰ ਕੱਢਤਾ।
ਜੀ। ਜੀ।
ਲੜਕੀ ਨੂੰ ਕਹਿੰਦੇ ਵੀ ਇੱਕ ਬੰਦੇ ਦੇ ਨਾਂ ਲਿਖਾ, ਦੂਜੇ ਬੰਦੇ ਦਾ ਨਾਂ ਨਾ ਲਿਖਾ।
ਅੱਛਾ ਜੀ।
ਇਹਨਾਂ ਇਹਨੂੰ ਧਮਕਾਇਆ ਕਰਨਦੀਪ ਸਬ ਇੰਸਪੈਕਟਰ ਮੈਡਮ ਜੀ, ਹਾਂਜੀ।
ਇਹ ਕਿਹਨਾਂ ਵੱਲੋਂ ਕਿਹਾ ਗਿਆ ਜੀ? ਮੈਡਮ ਦੀ। ਜੀ।
ਤੇ ਲੜਕੀ ਨੇ ਬਾਅਦ ਚ ਦੱਸਿਆ ਵੀ ਮੈਨੂੰ ਧਮਕਾਇਆ ਗਿਆ ਅੰਦਰ, ਮੈਥੋਂ ਬਿਆਨ ਤੋੜ ਮੋੜ ਕਰਕੇ ਲੈ ਗਏ ਆ।
ਠੀਕ।
ਮਸਲਾ ਹੋਇਆ, ਰੇਪ ਦਾ ਮਸਲਾ ਹੋਇਆ, ਜਿਹੜੇ ਇੱਥੇ ਗੁੰਡਾਗਰਦੀ ਵੀ ਕਰਦੇ ਆ, ਸਾਰੇ ਕੰਮਾਂ 'ਚ ਰਲੇ, ਧੱਕੇ ਦੇ ਨਾਲ ਗੁੰਮਰਾਹ ਕਰਕੇ ਲੈ ਕੇ ਕੁੜੀ ਨੂੰ ਇੱਕ ਉਸ ਜਗ੍ਹਾ ਤੇ ਲੈ ਕੇ ਜਿੱਥੇ ਲੜਕੀ ਨੂੰ ਨਹੀਂ ਪਤਾ ਸੀ ਵੀ ਮੈਂ ਕਿੱਥੇ ਆ ਗਈ, ਕਿੱਥੇ ਨਹੀਂ ਆ ਗਈ। ਇਹਦੇ ਦੱਸਣ ਦੀ ਗੱਲ ਆ।
ਵਿਸ਼ਵਾਸ ਚ ਆ ਗਈ ਕੁੜੀ।
ਹਾਂਜੀ, ਮੈਂ ਕਾਮਰੇਡ ਭਰਪੂਰ ਸਿੰਘ ਜੀ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ੀ ਕਮੇਟੀ ਦਾ ਪ੍ਰਧਾਨ। ਮੈਂ ਇਹਨਾਂ ਨੂੰ ਵਿਸ਼ਵਾਸ ਇਹ ਦਵਾਉਣਾ ਵੀ ਜਿਹੜੀ ਤੁਹਾਡੀ ਲੜਾਈ ਆ, SSP ਦੇ ਖਿਲਾਫ ਹੋਵੇ ਚਾਹੇ ਕਰਨਦੀਪ ਦੇ ਖਿਲਾਫ ਹੋਵੇ, ਕਿਉਂ ਚਾਹੇ ਤਾਂ ਕਰਨਦੀਪ ਜਿਹੜੀ ਮੈਡਮ ਆ ਸਬ ਇੰਸਪੈਕਟਰ, ਉਹਨਾਂ ਦੀ ਜੇਬ ਗਰਮ ਹੋ ਗਈ ਜਿਨ੍ਹਾਂ ਨੇ ਦੂਜੇ ਬੰਦੇ ਦਾ ਨਾਂ ਜ਼ਬਤ ਨਹੀਂ ਕੀਤਾ, ਜਾਂ ਫਿਰ ਕੋਈ ਸਿਆਸੀ ਲੀਡਰ ਆ ਜਿਹਦੀ ਸਹਿ ਤੇ ਨਹੀਂ ਕੀਤਾ, ਚਾਹੇ ਉਹ ਅਕਾਲੀ ਹੋਵੇ, ਚਾਹੇ ਉਹ ਕਾਂਗਰਸੀ ਹੋਵੇ ਤੇ ਚਾਹੇ ਉਹ ਆਮ ਪਾਰਟੀ ਦਾ ਹੋਵੇ, ਕਿਉਂ ਕਿਸੇ ਦੀ ਵੀ ਸਹਿ ਤੇ ਉਹ ਮੈਡਮ ਬੋਲ ਰਹੀ ਆ ਜਿਹੜੀ ਉਹ ਮੁੰਡੇ ਨੂੰ ਅਰੈਸਟ ਨਹੀਂ ਕਰ ਰਹੀ, ਕਿਉਂ ਕਿਸੇ ਦਾ ਤਾਂ ਉੱਤੇ ਦਬਾਅ ਚੱਲਦਾ ਵਾ। ਜਿਹੜੀ ਮੈਂ ਤੀਜੀ ਗੱਲ ਕਹਿਣੀ ਚਾਹੁੰਦਾ, ਸਾਡੀਆਂ ਸਰਕਾਰਾਂ ਕਹਿੰਦੀਆਂ ਬੇਟੀ ਪੜ੍ਹਾਓ ਬੇਟੀ ਬਚਾਓ, ਨਾ ਤਾਂ ਇਹਨਾਂ ਕੋਲੇ ਬੇਟੀ ਬਚਾਓ ਦਾ ਨਾਅਰਾ ਵਧੀਆ, ਨਾ ਪੜ੍ਹਾਓ ਦਾ ਵਧੀਆ। ਕਿਉਂ ਜਿਹੜੀ ਸਰਕਾਰ ਚਾਹੇ ਉਹ ਸੈਂਟਰ ਦੀ ਹੋਵੇ ਚਾਹੇ punjab ਦੀ ਹੋਵੇ, ਇਹਨਾਂ ਗੱਲਾਂ ਲਈ ਉਹਨਾਂ ਦਾ ਧਿਆਨ ਨਹੀਂ ਹੈ। ਕਿਉਂ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਹੁੰਦੀਆਂ, ਘਟਨਾਵਾਂ ਹੁੰਦੀਆਂ ਪਿੰਡਾਂ 'ਚ ਜਾਂ ਕਾਲਜਾਂ ਦੇ ਵਿੱਚ, ਇਹਦੇ ਵਿੱਚ ਘੱਟ ਤੋਂ ਘੱਟ ਅਸੀਂ ਸਰਕਾਰ ਨੂੰ ਦੋਸ਼ੀ ਟਕਰਾਉਂਦੇ ਹਾਂ ਵੀ ਜੇ ਸਰਕਾਰ ਇਹ 'ਤੇ ਪਹਿਰਾ ਦੇਵੇ ਤਾਂ ਇਹ ਕੰਮ ਨਾ ਹੋਣ, ਸਖਤੀ ਕਰੇ ਇਹ ਕੰਮ ਨਾ ਹੋਣ, ਕਿਉਂ ਇਹਦੀ ਸਰਕਾਰ ਜ਼ਿੰਮੇਦਾਰ ਆ। ਅਸੀਂ SSP ਜੇ ਨਹੀਂ ਉਹ ਮੁੰਡੇ ਦੇ ਪਰਚਾ ਦਿੰਦਾ ਦੁਬਾਰੇ, ਅਸੀਂ ਉਹਦਾ ਘਿਰਾਓ ਕਰਾਂਗੇ ਵੱਡੇ ਪੱਧਰ ਤੇ SSP ਸਾਹਿਬ ਦਾ, ਤੇ ਨਹੀਂ ਇੱਕ ਦੋ ਦਿਨ ਦਿੰਦੇ ਆ ਵੀ ਇੱਕ ਦੋ ਦਿਨਾਂ ਦੇ ਵਿੱਚ ਉੱਤੇ ਪਰਚਾ ਦੇ ਕੇ ਉਹਨੂੰ ਜੇਲ੍ਹ ਭੇਜਿਆ ਜਾਵੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਠੀਕ।
ਆਉਣ ਵਾਲਾ ਸਮਾਂ ਦੱਸੇਗਾ ਕਿ ਜੋ ਪੁਲਿਸ ਹੈਗੀ ਆ, ਉਸ ਨੌਜਵਾਨ ਨੂੰ ਜੋ ਦਰਿੰਦਾ ਹੈਗਾ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈਗਾ ਆਪਣੇ ਇੱਕ ਦੋਸਤ ਦੇ ਨਾਲ ਮਿਲ ਕੇ, ਕੀ ਉਹ ਪੁਲਿਸ ਉਸ ਨੂੰ ਬਚਾਉਂਦੀ ਹੈ ਜਾਂ ਉਸ ਤੇ ਮਾਮਲਾ ਦਰਜ ਹੁੰਦਾ ਹੈਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ।